ਗੁਰੂ ਸਾਹਿਬ ਜੀ ਨੇ ਗੁਰਬਾਣੀ ਦਾ ਉੱਚਾਰਨ ਸ਼ੁੱਧ ਕੀਤਾ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਇਸ ਪੰਕਤੀ ਵਿੱਚ ਪਾਪਾ ਨਹੀਂ ਪੜ੍ਹਨਾ, ਪਾਪਾ ਤੇ ਬੱਚੇ ਪਿਤਾ ਜੀ ਨੂੰ ਕਹਿੰਦੇ ਨੇ। ਭਰੀਐ ਮਤ ਪਾਪਾਂ ਕੈ ਸੰਗ, ਬਾਅਦ ਵਿੱਚ ਬਿੰਦੀ ਦਾ ਉਚਾਰਨ ਕਰਨਾ ਹੈ। ਪਰ ਜੇ ਮਨੁੱਖ ਦੀ ਬੁੱਧੀ ਪਾਪਾਂ ਨਾਲ ਮਲੀਨ ਹੋ ਜਾਏ, ਅਗਿਆਨੀ, ਨਾ ਸਮਝ, ਇੱਥੇ ਪਾਪਾ ਹੀ ਪੜ੍ਹਨਗੇ ਤੇ ਸਿੱਖਣਾ ਵੀ ਨਹੀਂ ਚਾਹੁੰਦੇ। ਘਰ ਬੈਠੇ ਫ੍ਰੀ ਗੁਰਬਾਣੀ ਸਿਖਲਾਈ ਲਈ, ਜਾਣਕਾਰੀ ਲਈ ਆਪ ਜੀ ਇਸ WhatsApp number ਤੇ ਮੈਸੇਜ ਕਰਨ ਦੀ ਕਿਰਪਾ ਕਰੋ: +91 62 61 65 33 43। Balwinder Singh, Kirtan College MP।